ਰੋਪੜ ਦੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਦੇ ਵਿੱਚ ਅੱਜ ਸ਼ਹੀਦੀ ਜੋੜ ਮੇਲ ਦੇ ਦੂਜੇ ਦਿਨ ਵੱਡੀ ਤਾਦਾਦ ਦੇ ਵਿੱਚ ਸੰਗਤ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਦਲਜੀਤ ਸਿੰਘ ਚੀਮਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਨਤਮਸਤਕ ਹੋਏ, ਗੁਰਾਂ ਦੀ ਇਲਾਹੀ ਬਾਣੀ ਸਰਵਣ ਕੀਤੀ। ਐਸਜੀਪੀਸੀ ਦੇ ਪ੍ਰਧਾਨ ਧਾਮੀ ਨੇ ਕਿਹਾ ਕਿ ਸ਼ਹੀਦੀ ਜੋੜ ਮੇਲ ਸਿੱਖ ਇਤਿਹਾਸ ਦੇ ਵਿੱਚ ਹੋਈਆਂ ਉਹਨਾਂ ਸ਼ਹਾਦਤਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਯਾਦ ਕਰਵਾਉਂਦਾ ਹੈ। ਸਿੱਖ ਇਤਿਹਾਸ ਦੇ ਵਿੱਚ ਕਿੰਨੀਆਂ ਲਾਸਾਨੀ ਸ਼ਹਾਦਤਾਂ ਦੇ ਨਾਲ ਕੁਰਬਾਨੀਆਂ ਸਿੱਖੀ ਦੇ ਲਈ ਦਿੱਤੀਆਂ ਗਈਆਂ ਨੇ। ਇਸ ਮੌਕੇ ਉਹਨਾਂ ਨੇ ਕਿਹਾ ਕਿ ਇਹਨਾਂ ਦਿਨਾਂ ਨੂੰ ਬੈਰਾਗਮਈ ਦਿਨ ਮੰਨਿਆ ਜਾਂਦਾ ਹੈ। ਸੰਗਤ ਵੱਲੋਂ ਇਹਨਾਂ ਦਿਨਾਂ ਦੇ ਵਿੱਚ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਲਾਸਾਨੀ ਸ਼ਹਾਦਤਾਂ ਨੂੰ ਨਮਨ ਕੀਤਾ ਜਾਂਦਾ ਹੈ। ਸ਼ਹੀਦੀ ਪੰਦਰਵਾੜੇ ਹਰ ਸਾਲ ਇਸੇ ਮਹੀਨੇ ਇਹਨਾਂ ਹੀ ਤਰੀਕਾਂ ਨੂੰ ਮਨਾਏ ਜਾਂਦੇ ਨੇ। ਇਹ ਦਿਨ ਸੋਗਮਈ ਨੇ ਕਿਉਂਕਿ ਇਹਨਾਂ ਠੰਡਾਂ ਦੇ ਦਿਨਾਂ ਦੇ ਵਿੱਚ ਹੀ ਦਸਵੇਂ ਪਾਤਸ਼ਾਹ ਸਾਹਿਬ ਏ ਕਮਾਲ Sri guru gobind singh ਜੀ ਦਾ ਪਰਿਵਾਰ ਵਿਛੜ ਗਿਆ ਸੀ। ਵੱਡੇ ਸਾਹਿਬਜ਼ਾਦੇ ਅਤੇ ਛੋਟੇ ਸਾਹਿਬਜ਼ਾਦੇ ਅਲੱਗ-ਅਲੱਗ ਹੋ ਗਏ ਸਨ। ਸਾਹਿਬਜ਼ਾਦਿਆਂ ਦੀਆਂ ਕੌਮ ਪ੍ਰਤੀ ਕੁਰਬਾਨੀਆਂ ਅੱਗੇ ਸਿਰ ਝੁਕਦਾ ਹੈ, ਜਿਨ੍ਹਾਂ ਨੇ ਮੌਕੇ ਦੀ ਹਕੂਮਤ ਅੱਗੇ ਈਨ ਨਹੀਂ ਮੰਨੀ ਤੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸੰਗਤਾਂ ਵੈਰਾਗਮਈ ਤਰੀਕੇ ਦੇ ਨਾਲ ਮਨਾਉਂਦੀਆਂ ਨੇ। ਇਹਨਾਂ ਦਿਨਾਂ ਦੇ ਵਿੱਚ ਖੁਸ਼ੀ ਦੇ ਸਮਾਗਮ ਨਹੀਂ ਹੁੰਦੇ। ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਗੁਰੂ ਘਰ ਮੱਥਾ ਟੇਕਦੀਆਂ ਨੇ, ਗੁਰਾਂ ਦੀ ਇਲਾਹੀ ਬਾਣੀ ਸਰਵਣ ਕਰਦੀਆਂ ਨੇ।
ਸਿੱਖ ਪੰਥ ਦੀ ਮਹਾਨ ਵਿਰਾਸਤ ਤੇ ਸੁਨਹਿਰੀ ਇਤਿਹਾਸ ਸਾਹਿਬ Sri guru gobind singh ਪਾਤਸ਼ਾਹ ਜੀ ਦਾ ਇਹ ਸ਼ਹੀਦੀ ਪੰਦਰਵਾੜਾ, ਜਿਹਦੀ ਸ਼ੁਰੂਆਤ ਪਰਿਵਾਰ ਵਿਛੋੜੇ ਗੁਰਦੁਆਰੇ ਤੋਂ ਪੰਦਰਾਂ ਤਰੀਕ ਨੂੰ ਸ਼ੁਰੂ ਕੀਤੀ ਗਈ। ਅੱਜ ਦੂਸਰੇ ਪੜਾਅ 'ਚ ਗੁਰਦੁਆਰਾ ਭੱਠਾ ਸਾਹਿਬ ਵਿਖੇ ਉਹਨਾਂ ਮਹਾਨ ਸ਼ਹੀਦਾਂ ਨੂੰ ਸਾਡੇ ਸਾਰੇ ਆਗੂ ਸਾਹਿਬਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਾਰੇ ਨਤਮਸਤਕ ਹੋਏ ਆ। ਇਹ ਜਿਉਂ-ਜਿਉਂ ਮੈਂ ਦੇਖਦਾ ਸ਼ਹੀਦੀ ਦਿਹਾੜਾ ਸ਼ੁਰੂ ਹੁੰਦਾ, ਲੋਕਾਂ ਦਾ ਅਥਾਹ ਪਿਆਰ ਤੇ ਲੋਕਾਂ ਦੀ ਅਥਾਹ ਜਿਹੜੀ ਆਪਣੀ ਸ਼ਰਧਾ ਆ, ਉਹ ਦਿਨੋਂ ਦਿਨ ਉਮੜ ਕੇ ਵੱਧ ਰਹੀ। ਤੇ ਮੈਂ ਉਦੋਂ ਪਰਿਵਾਰ ਵਿਛੋੜੇ ਵੀ ਦੇਖਿਆ ਸੀ ਕਿ ਬਹੁਤ ਵੱਡੀ ਤਾਦਾਦ 'ਚ, ਤੇ ਅੱਜ ਵੀ, ਤੇ ਐਵੇਂ ਤੋੜ ਚਮਕੌਰ ਸਾਹਿਬ, ਐਵੇਂ ਫਤਿਹਗੜ੍ਹ ਸਾਹਿਬ ਬਹੁਤ ਵੱਡੇ ਪੱਧਰ ਤੇ ਲੋਕ ਆਪਣੇ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ। ਇਹ ਸੁਨਹਿਰਾ ਇਤਿਹਾਸ ਇਸ ਕਰਕੇ ਵੀ ਆ ਕਿ ਸਤਿਗੁਰਾਂ ਨੇ ਆਪਣਾ ਸਾਰਾ ਹੀ ਸਰਬੰਸ, ਸਰਬੰਸ ਦੇ ਵਿੱਚ ਮਿੱਤਰ ਸਾਹਿਬਜ਼ਾਦੇ ਵੀ, ਪੰਜ ਪਿਆਰਿਆਂ ਤੋਂ ਤਿੰਨ ਪੰਜ ਪਿਆਰੇ ਵੀ, ਚਮਕੌਰਗੜ੍ਹ ਦੇ ਚਾਲੀ ਸਿੰਘ ਅਤੇ ਆਦਿਕ ਬਹੁਤ ਸਾਰਾ ਮਹਾਨ ਜਿਹੜਾ ਸਿੱਖ ਪੰਥ ਦਾ ਖਜ਼ਾਨਾ ਸੀ, ਉਹ ਵੀ ਸਰਸਾ ਨਦੀ 'ਚ ਰੁੜ੍ਹ ਗਿਆ। ਪਰ ਗੁਰੂ ਸਾਹਿਬ ਨੇ ਸੀ ਨੇ ਕੀਤੀ, ਆਪਣੇ ਸਾਹਿਬਜ਼ਾਦਿਆਂ ਨੂੰ ਹੱਥੀਂ ਤੋਰਿਆ ਔਰ ਉਹਨਾਂ ਦੇ ਤੋਰਿਆ ਨਹੀਂ, ਉਹਨਾਂ ਦੀਆਂ ਸ਼ਹਾਦਤਾਂ ਨੂੰ ਦੇਖ ਕੇ ਫਿਰ ਜੈਕਾਰੇ ਵੀ ਗਜਾਏ। ਸੋ ਗੁਰੂ ਸਾਹਿਬ ਗੱਤਕਾ ਜਿਹੜਾ ਇਹ ਸਾਡਾ ਇੱਕ ਮਹਾਨ ਵਿਰਾਸਤ ਆਰਟ ਮਾਰਸ਼ਲ ਤੇ ਮੈਂ ਕਹਿੰਦਾ ਹੁੰਦਾ ਵੀ ਇਹ ਪੈਰਾਂ ਦੇ ਅੰਗੂਠੇ ਤੋਂ ਲੈ ਕੇ ਸਿਰ ਤੱਕ ਇਹ ਸਾਰੀ ਸਰੀਰ ਦੀ ਵਰਜਿਸ਼ ਵੀ ਆ। ਤੇ ਹੁਣ ਇਹ ਸਾਡਾ ਤਾਂ ਮਹਾਨ ਵਿਰਾਸਤ ਹੈਗੀ ਆ, ਪਰ ਇਹਨੂੰ ਗੇਮਾਂ ਦੇ ਵਿੱਚ ਵੀ ਸ਼ਾਮਲ ਕੀਤਾ ਗਿਆ। ਸੋ ਇਸ ਕਰਕੇ ਦਸਤਾਰਾਂ ਦੇ ਮੁਕਾਬਲੇ ਇੰਡੀਕੇਸ਼ਨ ਆ ਕਿ ਜਿਹੜੇ ਸਮਾਜ ਦੇ ਵਿੱਚ ਬੱਚੇ ਅੱਜ ਦਸਤਾਰਾਂ ਘੱਟ ਸਜਾਉਂਦੇ, ਉਹ ਦਸਤਾਰਾਂ ਸਜਾਉਣ ਤੇ ਨਸ਼ਿਆਂ ਦਾ ਤਿਆਗ ਕਰਕੇ ਇਹ ਕਸਰਤ ਕਰਦੇ ਆ, ਤੇ ਸਰੀਰ ਵੀ ਜਿੱਥੇ ਬਲਵਾਨ ਹੁੰਦਾ ਉੱਥੇ ਮਾਨਸਿਕਤਾ ਵੀ ਬਲਵਾਨ ਹੁੰਦੀ ਹੈ। ਵੱਧ ਤੋਂ ਵੱਧ ਇਹਨੂੰ ਪ੍ਰਚਾਰ ਕਰਨਾ।
ਪ੍ਰਧਾਨ ਜੀ, ਜਗਦੀਸ਼।